ਹੋਰ ਇੱਧਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼। ਬਈ ਮੇਰੇ ਕੋਲ ਵੀ ਸੁਨੇਹਾ, ਮੈਂ ਕਿਹਾ ਜੀ ਨਹੀਂ ਚੰਗਾ ਲੱਗਦਾ ਭਾਈ, ਅਸੀਂ ਲਿਆਉਂਦੇ ਹਾਂ ਫਤਿਹਗੜ੍ਹ ਸਾਹਿਬ। ਜੇ ਤੁਹਾਨੂੰ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ, ਲੈ ਆਓ, ਇੱਥੇ ਪ੍ਰਕਾਸ਼ ਕਰ ਲੈਂਦੇ ਆ, ਬੋਲੋ ਸਤ। ਐਸਾ ਭਾਈ, ਬਈ ਮਨ ਨੀਵਾਂ, ਗਰੀਬੀ ਦੇ ਦੀ ਇੱਥੇ ਵੀ ਆ ਗਿਆ ਸਮਾਂ। ਲੈ ਜਾਓ ਗੁਰੂ ਗ੍ਰੰਥ ਸਾਹਿਬ, ਕਿੱਥੇ ਲੁੱਲ ਜਾਓਗੇ ਭਾਈ, ਫੇਰ ਸੇਧ ਫੇਰ ਦਿੱਤੀ ਸੀ। ਪਰ ਮੁੜ ਕੇ ਫੇਰ ਆ ਸ਼ਾਂਤੀ ਵਾਤਾਵਰਣ ਆਇਆ ਇਸ ਸਥਾਨ ਦੀਆਂ ਕਈ ਸਾਲ ਤੋਂ ਬਾਅਦ। ਹੁਣ ਖੁਸ਼ੀਆਂ ਭਰਿਆ ਸਮਾਂ। ਪੰਜ ਇੱਟਾਂ ਮੈਂ ਦੁਬਾਰੇ ਇਸ ਪਿਆਰ ਵਿੱਚ ਰਖਾਉਣੀਆਂ ਚਾਹੁੰਦਾ, ਜਿਹੜਾ ਗਿਆਨੀ ਜੀ ਨਾਲ ਸਾਡਾ ਪਹਿਲਾਂ ਹੋ ਚੁੱਕਿਆ ਪ੍ਰੋਗਰਾਮ, ਹੁਣ ਨਵੀਂ ਰੰਗੀਨ ਖੁਸ਼ੀ ਦੇ ਨਾਲ ਪੰਜ ਪਿਆਰੇ ਇਕੱਠੇ ਹੋ ਕੇ ਜਿਹੜਾ ਬੋਲਣਾ ਸੀ, ਸਮਾਂ ਦੇਣਾ ਸੀ ਨਾ, ਮੈਂ ਹੁਣ ਦੇਖੋ ਸਟੇਰਿੰਗ ਮੇਰੇ ਕੋਲ ਆ, ਫਿਕਰ ਨਾ ਕਰੋ, ਹੁਣ ਤੁਸੀਂ ਲੈ ਜਾਣ ਦਿਓ ਗੱਡੀ ਨੂੰ ਜਿੱਥੇ ਜਾਂਦੀ ਹੈ, ਬੇਫਿਕਰ ਰਹੋ। ਹੁਣ ਤੁਸੀਂ ਜਿੰਨਾ ਚਿਰ ਤੁਹਾਡੇ ਕੋਲ ਸੀ, ਪੰਜ ਇੱਟਾਂ ਵੀ ਚਲੋ ਰੱਖ ਲਿਓ, ਨਹੀਂ ਗਾਰੇ ਦੇ ਝਿੰਡ ਤੋਂ ਮੈਂ ਨਹੀਂ ਛੱਡਦਾ ਅੱਜ। ਇਹਨੂੰ ਚੰਗੀ ਤਰ੍ਹਾਂ ਸਥਾਨ ਸੁੰਦਰ ਬਣਾਇਓ ਔਰ ਇਹਦੀ ਸੇਵਾ ਵਿੱਚ ਇਹ ਹਫ਼ਤੇ ਦੇ ਅੰਦਰ ਅੰਦਰ ਤੁਹਾਡੇ ਕੋਲ 11,000 ਭੇਟਾ ਹੋ ਜਾਣਾ ਹੈ, ਵੱਧ ਫਿਰ ਹੋਰ ਦੇਖੀ ਜਾਓ। ਔਰ ਹੁਣ ਮੈਂ ਪੰਜ ਇੱਟਾਂ ਤਿਆਰ ਕਰ ਲਓ, ਜਿਹੜਾ ਟਾਈਮ ਆਜ਼ਾਦ ਜੀਆਂ ਨੂੰ ਦੇਣਾ ਸੀ, ਇਹਨਾਂ ਨੂੰ ਫੇਰ ਇਹ ਕਹਿ ਦਿਆਂਗੇ, ਮਹਾਰਾਜ ਫੇਰ ਆਜ਼ਾਦੀ ਦੇ ਦਿਨ ਸੁਣਾ ਦਿਓ, ਸਾਡੀ ਤਾਂ ਆਹੀ ਆਜ਼ਾਦੀ ਹੈ ਅੱਜ। ਔਰ ਐਮਐਲਏ ਸਾਹਿਬ ਨੂੰ ਵੀ ਟਾਈਮ ਜੋ ਦੇਣਾ ਸੀ, ਇੰਨੇ ਸ਼ਬਦਾਂ 'ਚ ਇੱਕ ਇੱਕ ਮਿੰਟ ਚਾਹੇ ਕਹਿ ਦੇਣ ਦੋ ਦੋ, ਇਹ ਆ ਫੇਰ ਫੜਾ ਦੂੰ ਮੈਂ। ਆਪਣੀ ਜਿਹੜੀ ਗੱਲ ਕਰਨੀ ਆ, ਉਹ ਮੈਂ ਕਰਨੀ ਜ਼ਰੂਰ ਹੈ। ਸਾਡੇ ਐਮਐਲਏ ਸਾਹਿਬ ਨੂੰ ਮੈਂ ਕਿਹਾ, ਗਿਆਨੀ ਜੀ ਚੁੱਪ ਹੋ ਜਾਓ। ਮੈਨੂੰ ਤਾਂ ਹੁਣ ਉਹ ਗਿਆਨੀ ਜੀ ਇੱਥੇ ਦਿਖਦੇ, ਡਾਕਟਰ ਸਾਹਿਬ ਉਧਰ ਆ ਦੇਖੋ, ਇੱਧਰ ਨੂੰ ਦੇਖੋ ਥੋੜਾ ਜਿਹਾ। ਆ ਗਿਆਨੀ ਨਹੀਂ ਹੈਗੇ, ਸਿਉੜੇ ਵਾਲੇ ਸਾਡੇ ਗਿਆਨੀ ਬਲਵੰਤ ਸਿੰਘ ਦੀ ਗੱਲ ਹੈ। ਉਹ ਕਿਹਾ ਜੀ ਜਥੇਦਾਰ ਜੀ ਅੱਜ, ਮੈਂ ਕਿਹਾ ਵੀ ਲੱਖ ਰੁਪਏ ਹੋਣ, ਜਦ ਉਹ ਨਹੀਂ ਆਇਆ ਸਾਡੇ, ਜਦ ਸਾਹਮਣੇ ਤੁਸੀਂ ਵਾਲੀ ਗੱਲ ਪਿਆਰ ਦੀ ਹੁੰਦੀ ਹੈ, ਕੋਈ ਆਪਦੀ ਨਹੀਂ, ਉੱਥੇ ਮੋਹਰ ਲਵਾਉਣੀ ਹੁੰਦੀ ਹੈ ਇਲਾਕੇ ਨੂੰ, ਚਾਅ ਚੜ੍ਹ ਜਾਂਦਾ ਕਿ ਸਾਡੇ ਨੇ। ਅੱਜ ਸੁਣਿਆ ਸੀ ਸਾਡੇ ਨੇ। ਕਿ ਉਸ ਪਿਆਰ ਵਿੱਚ ਡਾਕਟਰ ਹਰਦੇਵ ਸਿੰਘ ਜੀ, ਮੈਂ ਹਰਦੇਵ ਵੀ ਕਹੂੰ, ਗੁਰਦੇਵ ਵੀ ਕਹੂੰ, ਆਲਮਗੀਰ ਸਾਹਿਬ ਵਾਲੇ, ਪਹਿਲਾਂ ਮਾਸਟਰ ਸੀ, ਹੁਣ ਡਾਕਟਰ ਵੀ ਨੇ, ਬੋਲਣਾ ਉਹਨਾਂ ਨੇ ਵੀ ਸੀ ਕਿ ਉਹ ਤਾਂ ਫੌਜਾਂ, ਮੈਂ ਇੱਧਰ ਨੂੰ ਦੇਖਦਾ, ਗਿਆਨੀ ਵੀ ਗਿਆਨੀ ਬੈਠੇ ਨੇ। ਬਾਬੇ ਜੀ ਸੰਤ ਜਾਗਰ ਸਿੰਘ ਜੀ ਲੋਕੋਂ ਪੁਰਾਣੇ ਘੁਲੇਟੇ, ਪੁਰਾਣੇ ਇਹ ਸਟੇਜਾਂ ਹੀ ਇਹਨਾਂ ਸਾਧੂਆਂ ਨਾਲ ਸਜਦੀਆਂ ਨੇ, ਇਹ ਗਹਿਣੇ ਨੇ ਜਿਨ੍ਹਾਂ ਨੂੰ ਪਹਿਨ ਕੇ ਆਪਾਂ ਆਨੰਦ ਮਾਣਦੇ ਹਾਂ। ਗਿਆਨੀ ਹਾਜੀ ਸਾਧੂ ਬਿਨਾਂ ਨਹੀਂ ਦਰਬਾਰ। ਤੇ ਗਿਆਨੀ ਪ੍ਰਤਾਪ ਸਿੰਘ ਸਮਾਣਾ, ਪਹਿਲਾਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰਕ, ਪਹਿਲਾਂ ਮੇਤੋਂ ਤਾਂ ਕਥਾ ਕੀਰਤਨ ਖੋਹ ਲਿਆ ਸੀ ਉਹਨਾਂ ਨੇ, ਦੂਆ ਹੀ ਕੰਮ ਕਰਾਉਂਦੇ ਹੁੰਦੇ। ਦੂਆ ਕੀ ਕਰਾਉਣਾ ਹੈ? ਸੰਤਾਂ ਦੀ ਨਿੰਦਿਆ ਕਰੋ। ਹੋਰ ਕੀ ਕਰਾਉਣਾ? ਇਹਨਾਂ ਦੇ ਡੇਰੇ ਖੋਹ ਲਓ, ਗੁਰਦੁਆਰੇ ਖੋਹ ਲਓ, ਆਪਣੇ ਬਣਾ ਲਓ। ਕਹਿੰਦਾ ਮੈਨੂੰ ਤਾਂ ਹੁਣ ਉਹ ਚੀਜ਼ਾਂ ਮੇਰੀਆਂ ਆਕਾਸ਼ ਚੋਂ ਗਈਆਂ, ਰਾਗ ਵੀ, ਕਥਾ ਵੀ, ਕੀਰਤਨ, ਮੁੜ ਕੇ ਫੇਰ ਆ ਗਿਆ। ਪੁੱਛ ਲਓ ਇਹਨਾਂ ਨੂੰ। ਗਿਆਨੀ ਜੀ ਕਹਿੰਦੇ ਹੁਣ ਜੈਕਾਰੇ 'ਚ। ਇੱਥੇ ਆ ਗਏ।
ਸਰਦਾਰ ਕੇਵਲ ਸਿੰਘ ਜਨਰਲ ਸਕੱਤਰ। ਹੁਣ ਜੇ ਆਪਾਂ ਸ਼ੁਰੂ ਕਰ ਲਿਆ ਨਾ, ਤਾਂ ਤਾਰਿਆਂ ਵਾਲੀ ਰਾਤ ਮੂਹਰੇ ਫੇਰ ਗਿਆਨੀ ਜੀ ਆ ਜਾਣੀ ਹੈ। ਦੀਵਾਨ ਤੀਰਾ ਚੀਜਾ, ਦੇਖੋ ਦੀਵਾਨ ਤੁਹਾਡਾ ਨਹਿਰ ਦੇ ਇੱਥੇ ਤੱਕ ਇੱਕ ਬਣਿਆ ਹੋਇਆ ਸੀਗਾ। ਤੇ ਹੁਣ ਹਾਜ਼ਰੀ ਭਰਾਉਣ ਵਿੱਚ ਆਪ ਜੀ ਦਾ ਜਿਹੜਾ ਪਿਆਰ ਹੋਊਗਾ, ਕੱਲ੍ਹ ਹੈੱਡ ਗ੍ਰੰਥੀ ਸਾਹਿਬ ਸੰਤ ਮਹਾਰਾਜ ਦੇ ਦਰਬਾਰ ਸਾਹਿਬ ਦੇ, ਉਹਨਾਂ ਨੇ ਬੜੇ ਪਿਆਰ ਦੇ ਸ਼ਬਦ ਔਰ ਸੰਕੇਤ ਵਿੱਚ ਸਿਰਫ ਇੱਕ ਸਵਾ ਹੀ ਮਿੰਟ ਲਾਇਆ, ਦੋ ਹੋਏ ਨਹੀਂ। ਕੱਲ੍ਹ ਮੈਂ ਘੜੀ ਦੇਖਦਾ ਰਿਹਾ ਜ਼ਰੂਰ। ਤੂੰ ਆ ਜਾਂ ਲੁਧਿਆਣੇ ਇਲਾਕੇ 'ਚ ਆ ਜਾਂਦੇ, ਘੜੀਆਂ ਬੜੀਆਂ ਦੇਖਦੇ ਨੇ। ਜਾਂ ਮਸਤੂਆਣੇ ਚੱਲੀ ਚੱਲੀ ਜਾਂਦੇ, ਉਹ ਘੜੀਆਂ ਨੂੰ ਲੁਕੋ ਦਿੰਦੇ ਨੇ। ਪਰ ਸਲਗ ਪਰ ਜੱਟ ਵਾਲਾ ਵੀ ਇੱਧਰ ਸੀ, ਸੂਰਜ ਸਲਗ ਪਰ ਇੱਧਰ ਸੀ। ਇੱਥੇ ਸੂਈਆਂ ਚੱਲਦੀਆਂ ਨੇ, ਮਿੰਟੀ ਸਕਿੰਟੀ। ਇੱਧਰ ਮੈਂ ਘੜੀ ਦਾ ਵੀ ਅੱਜ ਵੀ ਉਹ ਪ੍ਰੇਮੀ ਦਾ ਵਚਨ ਪੂਰਾ ਕੀਤਾ। ਆ ਲਬਾਣੇ ਚੱਲ ਗਏ, ਆਓ ਜੀ। ਭਲਾ ਥੱਕੇ ਹਾਰੇ ਤੇ ਕਹਿੰਦੇ ਜੀ ਦੀਵਾਨ। ਮੈਂ ਕਿਹਾ ਭਾਈ ਅੱਜ ਤਾਂ ਤਿੰਨ ਦੀਵਾਨ ਲਾ ਕੇ ਆਏ ਆ। ਕਹਿੰਦੇ ਆਹੋ ਜੀ, ਘਿਓ ਜ਼ਿਆਦੇ ਛਕ ਲਿਆ ਹੋਣਾ ਆ ਕੇ, ਘੁੰਕੀ ਚੜ੍ਹ ਗਈ। ਉਹ ਮਾਈਆਂ ਆ ਕੇ ਮਿਹਣੇ ਇਹੋ ਜਿਹੇ ਮਾਰਨ, ਮੈਂ ਕਿਹਾ ਮੁੰਡਿਓ ਚੱਕਣਾ ਸਿੰਘੋ ਬਾਜਾ ਚੱਕ ਲਓ, ਨਹੀਂ ਮੈਂ ਤਾਂ ਜ਼ਰੂਰ ਚੱਕੂੰਗਾ। ਜੇ ਨਹੀਂ ਘੰਟਾ ਲਾਉਣਾ ਸੀ, ਉਹ ਪ੍ਰੇਮੀ ਨੇ ਕਹਿੰਦਾ ਆਹੋ ਜੀ, ਫਾਲਤੂ ਟਾਈਮ ਸੰਤਾਂ ਤੋਂ ਹੋਰ ਲਵਾ ਲਾਂਗੇ। ਪੂਰਾ ਫਾਲਤੂ ਘੰਟਾ ਅੱਜ ਲੱਗਿਆ। ਪ੍ਰੇਮ ਨਾਲ ਹੁੰਦਾ ਹੈ। ਆਓ ਹੁਣ, ਕਿਉਂਕਿ ਸਟੇਜ ਤੇ ਖਲਾਸਪਣਾ ਵੀ ਹੁੰਦਾ, ਜੇ ਮੈਂ ਉਹੀ ਚੁੱਪ ਜਿਹਾ ਲੜਿਆਂ ਵਾਂਗੂ ਬੈਠਾ ਰਹਾਂ, ਇਹ ਕੋਈ ਨਹੀਂ ਭਜਨੀਕ ਬਣਦਾ ਜਾਵੇ। ਵੀ ਇਹ ਤਾਂ ਬੋਲਦੇ ਹੀ ਨਹੀਂ ਜੀ ਕਿਸੇ ਨਾਲ, ਤਾਂ ਬੋਲਦੇ ਕਿਉਂ ਨਹੀਂ, ਮੋਹ ਤਾਂ ਆ ਰਿਹਾ। ਬੋਲਦੇ ਆ ਡਟ ਕੇ, ਮੈਨੂੰ ਮਹਾਰਾਜ ਦਾ ਵਚਨ ਹੈ, ਜਿੰਨਾ ਗੱਜ ਕੇ ਚੱਲੇਗਾ, ਓਨੀ ਚੜ੍ਹਦੀ ਕਲਾ ਚ ਗੁੱਡੀ ਜਾਊ।